जय श्री राम भारत माता की जय भ्रावो एक इंस्टाग्राम फेसबुक ਤੇ ਜਾਂ YouTube ਤੇ ਇੱਕ ਲੜਕੀ ਕਮਲ ਕੁਮਾਰ ਕਮਲ ਕੁਮਾਰੀ ਜਾਂ ਕਮਲ ਕੌਰ ਆ ਜਾਂ ਕਾਂਚਨ ਕੁਮਾਰੀ ਆ ਉਹ ਨਾਂ ਤੇ ਬੜੀ ਫੇਮਸ ਹੋਈ ਸੀ ਲੋਕਾਂ ਨੂੰ ਤਕਲੀਫ ਹੋਈ ਬਈ ਇਹ ਅਸਲੀ ਗੱਲਾਂ ਕਰਦੀ ਆ ਜਾਂ ਅਸਲੀ ਰੀਲਾਂ ਪਾਉਂਦੀ ਆ ਇਹ ਆ ਬੋਆ ਮੈਂ ਦੱਸਣਾ ਚਾਹਨਾ ਇਹ ਇੱਕ ਲੋਕ ਨਹੀਂ ਇਹ ਕਰੋੜਾਂ ਅਰਬਾਂ ਲੋਕ ਨੇ ਤੁਸੀਂ ਇੰਸਟਾਗ੍ਰਾਮ ਦੇਖ ਲਓ ਤੇ ਆਪਣਾ ਫੇਸਬੁੱਕ ਦੇਖ ਲਓ ਉਹਦੇ ਪਤਾ ਨਹੀਂ ਕਿੰਨੇ ਲੋਕ ਨੇ ਕੱਲੀ ਤੁਸੀਂ ਇਹ ਕਮਲ ਕੌਰ ਦੇ ਪਿੱਛੇ ਕਿਉਂ ਪਏ ਬਾਈ ਉਹ ਵੀ ਦੋ ਨੰਗ ਸਿੰਘ ਤਿੰਨ ਨੰਗ ਸਿੰਘ ਜ਼ਬਰਦਸਤੀ ਮਾਫੀਆਂ ਮੰਗਾ ਰਹੇ ਸੀ ਉਹ ਕਿਹੜੇ ਬੰਦੇ ਜਿਹੜੇ ਗੁਰੂ ਦਾ ਬਾਣਾ ਨੀਲਾ ਪਾ ਕੇ ਸ਼੍ਰੀ ਸਾਹਿਬ ਪਾ ਕੇ ਬਦਮਾਸ਼ੀਆਂ ਕਰਦੇ ਸੀ ਅੱਛਾ ਫੇਰ ਸਿੱਖ ਕੌਮ ਵਿੱਚ ਇਹ ਨਹੀਂ ਹੈਗਾ ਵੀ ਧੋਖੇ ਨਾਲ ਮਾਰਨਾ ਕਿਸੇ ਔਰਤ ਨਾਲ ੱੱਕਾ ਕਰਕੇ ਮਾਰਨਾ ਵਿਚਾਰੀ ਨੂੰ ਗਲਾ ਘੁੱਟ ਕੇ ਮਾਰਨਾ ਇਹ ਲਾਸ਼ ਨੂੰ ਤੁਸੀਂ ਲੁਕੋ ਦੇਣਾ ਉਹਦੇ ਵਿੱਚ ਜਾ ਕੇ ਗੱਡੀ ਦੇ ਵਿੱਚ ਰੱਖ ਕੇ ਇੱਕ ਪਾਰਕਿੰਗ ਦੇ ਵਿੱਚ ਜਾ ਕੇ ਬੜੀ ਤੁਹਾਡਾ ਗਿਆ ਕੰਮ ਆ ਭਾਈ ਓਏ ਨੰਗ ਸਿੰਘੋ ਜਿਹੜੇ ਤੁਸੀਂ ਨਕਲੀ ਹੋ ਮੈਂ ਇੱਕ ਤਾਂ ਤੁਸੀਂ ਧੋਖੇ ਨਾਲ ਕੁੜੀ ਨੂੰ ਘਰੋਂ ਲੁਧਿਆਣੇੋਂ ਲੈ ਕੇ ਬਠਿੰਡੇ ਲੈ ਕੇ ਗਏ ਫੇਰ ਤੁਸੀਂ ਉਹਦਾ ਵਿਚਾਰੀ ਦਾ ਪੁਲਿਸ ਦੇ ਅਨਸਾਰ ਕਹਿਣ ਦੇ ਮੁਤਾਬਕ ਗਲਾ ਘੁੱਟ ਕੇ ਤੁਸੀਂ ਉਹਨੂੰ ਮਾਰਿਆ ਮੈਂ ਸਭ ਤੋਂ ਪਹਿਲਾਂ ਇਸ ਦੀ ਨਿੰਦਾ ਕਰਦਾ ਹਾਂ ਕਿਉਂਕਿ ਤੁਸੀਂ ਆਏ ਜਾਣ ਬਦਮਾਸ਼ੀ ਕਰਦੇ ਪਏ ਹੋ ਫੇਰ ਜਿਹੜਾ ਤੁਹਾਡਾ ਪੁਲਿਸ ਵੀ ਕਹਿੰਦੀ ਆ ਮੁੱਖ ਸਾਜ਼ਿਸ਼ ਕਰਤਾ ਅਮਰਤਪਾਲ ਮੇਰੇ ਹਾਂ ਬਈ ਉਹ ਅੱਜ ਵੀਡੀਓ ਪਾ ਰਿਹਾ ਚੈਨਲਾਂ ਤੇ ਆ ਰਹੀਆਂ ਨੇ ਮੈਂ ਇਹ ਕਰ ਦੂੰ ਜੇ ਕਰ ਦੂੰ ਜੇ ਕਿਸੇ ਨੇ ਆ ਕੀਤਾ ਮਾਫੀ ਮੰਗ ਲਓ ਨਹੀਂ ਮੈਂ ਇਹ ਕਰ ਦੂੰਗਾ ਇਹ ਤਾਲਵਾਨ ਨੇ ਹੁਕਮ ਨਾ ਸੁਣਾਏ ਪ੍ਰਸ਼ਾਸਨ ਬੈਠਾ ਜੇ ਕਿਸੇ ਨੂੰ ਕੋਈ ਤਕਲੀਫ ਆ ਤਾਂ ਪ੍ਰਸ਼ਾਸਨ ਕੋਲ ਜਾ ਸਕਦਾ ਹੈਲਾ ਤੂੰ ਤਾਲਵਾਨ ਨੇ ਹੁਕਮ ਨਾ ਸੁਣਾ ਤੇਰਾ ਕਿਸੇ ਨੇ ਤਾਲਵੇ ਨੇ ਹੁਕਮ ਨਹੀਂ ਬੰਨਣਾ ਤੂੰ ਗਰੀਬਾਂ ਨੂੰ ਨਾ ਡਰਾ ਉਹ ਜਿਹੜੇ ਸਹਮੇ ਹੋਏ ਸਹਮੇ ਲੋਕਾਂ ਨੂੰ ਨਾ ਡਰਾ ਬਜਾਰਿਆਂ ਨੂੰ ਭਈ ਹੁਣ ਤੇਰੀ ਲਾਸ਼ ਨਹੀਂ ਲੱਭੂਗੀ ਕਿਸੇ ਦੀ ਤੂੰ ਐਡਾ ਵੱਡਾ ਕੜਾ ਸੂਰਮਾ ਭਈ ਕਦੇ ਤੂੰ ਜਗਰਾਉਂ ਵਾਲੇ ਬਾਬੇ ਨੂੰ ਅੰਦਰ ਰਾਤਾ ਫਿਰ ਤੂੰ ਬੜਾ ਮਸ਼ਹੂਰ ਹੋ ਗਿਆ ਕਦੇ ਇਹ ਹੋ ਗਿਆ ਉਹ ਹੋ ਗਿਆ ਇਹ ਗੱਲਾਂ ਸਹੀ ਨਹੀਂ ਹੈਗੀਆਂ ਮੈਂ ਬਟਿੰਡਾ ਪ੍ਰਸ਼ਾ ਅ ਜਾਂਦਾ ਧੰਨਵਾਦ ਕਰਦਾ ਵਾਂ ਜਿਹੜੇ ਦੋ ਨਕਲੀ ਨਹਿੰਗਾ ਨੂੰ ਪੜਿਆ ਉਸ ਤੋਂ ਬਾਅਦ ਜਿਹੜਾ ਤੀਜਾ ਮੁੱਖ ਸ਼ਾਜਿਰ ਕਰਤਾ ਅਮਰਤਪਾਲ ਮੇਰੋ ਆ ਇਸ ਦਿਨ ਵੀ ਫੜ ਕੇ ਸਲਾਖਾਂ 'ਤੇ ਸੱਟਿਆ ਜਾਵੇ ਅਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਕਿਉਂਕਿ ਲੋਕ ਆਪਣੀ ਬਦਮਾਸ਼ੀ ਤੇ ਆਏ ਹੋਏ ਨੇ ਪਹਿਲਾਂ ਵੀ 10 ਪਤਾਂ ਨਹਿੰਗਾ ਨੇ ਜਲੰਧਰ ਵਿੱਚ ਚਾਂਪ ਵਾਲੀ ਦੁਕਾਨ ਤੇ ਹੁੱਲੜਬਾਜੀ ਕੀਤੀ ਯਾਰ ਸਾਡੀ ਸ਼ਰੀਪ ਸਾਹਿਬ ਸਾਨੂੰ ਮਿਲਿਆ ਗਊ ਗਰੀਬ ਦੀ ਅੱਖਿਆ ਵਾਸਤੇ ਨਾ ਕਿ ਕੱਢੀ ਮਾਰੇ ਗੁੱਸਾ ਗੁੱਸਾ ਕਰਦਾ ਭਈ ਇਹ ਇੱਕ ਗੁੱਸੇ ਵਾਲਾ ਜਿਹੜਾ ਬੰਦਾ ਵਾ ਉਹ ਆਪਣਾ ਬਾਣਾ ਲਾ ਦੇਵੇ ਲਿੰਗ ਸਿੰਗਲਾ ਬਾਣਾ ਲਾ ਦੇਵੇ ਤੁਹਾਨੂੰ ਇਹ ਗੁਰੂ ਸਾਹਿਬ ਦੀ ਜਿਹੜੀ ਸੋਝੀ ਮਿਲੀ ਹੋਈ ਆ ਉਹਦੇ ਤੁਸੀਂ ਖਰੇ ਨਹੀਂ ਉਤਰਦੇ ਸੋਝੀ ਤੇ ਤੁਸੀਂ ਕਰਵਾਣੀ ਨਾਲ ਲੋਕਾਂ ਨੂੰ ਕੀ ਜੋੜਨਾ ਤੁਸੀਂ ਬਦਮਾਸ਼ੀ ਕਰਦੇ ਪਏ ਹੋ ਆੜੇ ਇਕਰੀ ਚੱਲਣ ਦੇਵਾਂਗੇ ਉਹ ਨਿੰਗ ਸਿੰਘ ਉਹ ਨਕਲੀਓ ਮੈਂ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ 96 ਕਰੋੜੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਇਹ ਜਿਹੇ ਲਫੰਗਿਆਂ ਤੇ ਕਾਰਵਾਈ ਕਰਾਓ ਨਹੀਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਗੇ ਪਹਿਲਾਂ ਵੀ ਪੰਜਾਬ ਦਾ ਮਾਹੌਲ ਖਰਾਬ ਹੋਇਆ ਸੀ ਪਹਿਲਾਂ ਵੀ ਜਿਹੜੇ ਪੰਜਾਬ ਦੇ ਅੱਤਵਾਦੀ ਬਣੇ ਸੀ ਇਹ ਨਕਲੀ ਉਹ ਵੀ ਕਹਿੰਦੇ 24 ਘੰਟਿਆਂ ਚ ਵਰਦੀ ਪਾ ਲਓ ਬੱਚਿਆਂ ਨੂੰ ਕਹਿੰਦੇ ਸੀ ਕੁੜੀਆਂ ਨੂੰ ਕਹਿੰਦੇ ਪੀੜੀ ਚੁੰਨੀ ਜੀ ਚਟਾਕ ਆਪਣਾ ਸਲਵਾਰ ਕਮੀਜ਼ ਬੱਚਿਆਂ ਨੂੰ ਕਹ ਰਹੇ ਸਕੂਲਾਂ ਨੂੰ ਪੇ ਨਹੀਂ ਕਹ ਰਹੇ ਸੀ ਜਿਹੜੇ ਜੈਨਸ ਸੀ ਕਾਲੀ ਪੈਂਟ ਚਿੱਟਾ ਕਮੀਜ਼ ਪੀਲੀ ਪੱਗ ਵੱਨੋ ਇਹ ਕਿਹੜੀ ਬਦਮਾਸ਼ੀ ਆ ਵੀ ਤੁਹਾਡੀ ਜੋ ਸਾਡਾ ਪ੍ਰਸ਼ਾਸਨ ਕਹੂਗਾ ਉਹੀ ਡਿਸਪਲਿਨ ਬਣਾਉਗਾ ਕਿ ਤੁਹਾਡੇ ਅਨਸਾਰ ਬਣਾਉਗਾ ਇਹ ਗੱਲ ਬਿਲਕੁਲ ਜਾਇਜ਼ ਨਹੀਂ ਜਿਹੜਾ ਧੋਕੇ ਨਾਲ ਚਾਹੇ ਕਮਲ ਕੁਮਾਰਾ ਚਾਹੇ ਕਾਂਚਨ ਦੇਵੀ ਆ ਜਿਹੜਾ ਧੋਕੇ ਨਾਲ ਮਾਰਿਆ ਨਾ ਮੈਂ ਉਸ ਦੀ ਪ੍ਰਸ਼ਾਸ਼ਨ ਤੋਂ ਕਹਿਣਾ ਵਾਂ ਇਸ ਨੂੰ ਵਿਚਾਰੀ ਨੂੰ ਜੇ 10 ਵੀਰ ਮਹੀਨਾ ਕਵਾਉਂਦੀ ਸੀ ਇਹਦਾ ਪਿੱਛੇ ਉਹਦਾ ਕੋਈ ਰੋਟੀ ਰੋਜੀ ਦਾ ਕੀ ਬੰਦੋਬਾਸ ਦਾ ਕੁਛ ਵੀ ਨਹੀਂ ਹੋਇਆ ਤੇ ਇਸ ਕਰਕੇ ਮੈਂ ਕਮਲ ਕੌਰ ਜਾਂ ਕਾਂਚਨ ਕੁਮਾਰੀ ਨਾਲ ਦੁੱਖ ਸਾਂਝਾ ਕਰਦੇ ਆਂ ਕਿਉਂਕਿ ਤੋਖੇ ਨਾ ਮਾਰਿਆ ਜਿਆਦਾ ਲਲਕਾਰ ਦੇ ਮਾਰਦੇ ਨਾ ਵੀ ਅਸੀਂ ਆ ਜਾ ਬਾਹਰ ਨਿਕਲ ਤੋਖੇ ਨਾ ਲੈ ਕੇ ਗੱਡੀ ਠੀਕ ਕਰਾਉਣ ਦੇ ਬਾਅਦ ਨੇ ਕਦੇ ਪ੍ਰਮੋਸ਼ਨ ਦੇ ਬਾਅਦ ਨੇ ਇਹ ਗੱਲਾਂ ਤੁਹਾਡੀਆਂ ਠੀਕ ਨਹੀਂ ਹੈਗੀਆਂ ਇਹ ਇਹ ਤੁਹਾਡੀਆਂ ਕਿੱਧਰ ਧਮਕੀਆਂ ਹਰਕਤਾਂ ਮਾੜੀਆਂ ਹਰਕਤਾਂ ਨੇ ਤੁਸੀਂ ਸਿੱਖ ਕੌਮ ਨੂੰ ਦਾਗ ਲਾਇਆ ਵਾ ਧੰਨਵਾਦ